ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਦਿਨ ਚੰਗੇ ਆਉਂਦੇ ਨਹੀਂ,
ਲੈ ਆਉਣੇ ਪੈਂਦੇ ਨੇ।
ਪਹਿਲਵਾਨ ਧਿਆਨ ਦਿਓ, ਨਾਲ ਹੀ ਰੂਬਲਜੀਤ ਪਹਿਲਵਾਨ ਖੰਨਾ ਤੇ ਰਾਹੁਲ ਮਹਾਰਾਸ਼ਟਰ, ਇਹ ਵੀ ਜਲਦੀ ਨਾਲ ਅਖਾੜੇ ਵਿੱਚ ਪੁੱਜੋ।
ਆ ਰੂਬਲ ਪਹਿਲਵਾਨ ਖੰਨਾ, ਸਾਹਿਲ ਮਹਾਰਾਸ਼ਟਰ, ਜਲਦੀ ਪੁੱਜੋ। ਉਧਰ ਵੱਡਾ ਮੁਕਾਬਲਾ ਜਿਹੜਾ ਚੱਲਦਾ ਮੈਦਾਨ ਦੇ ਵਿੱਚ।
ਲਓ।
ਜੱਸਾ ਪਹਿਲਵਾਨ ਪੱਟੀ
ਔਰ ਮਨੀ ਪਹਿਲਵਾਨ ਆਲਮਗੀਰ,
ਦੋਨਾਂ ਦੇ ਦਰਮਿਆਨ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਆ।
ਇਹ ਵੱਡੀਆਂ ਕੁਸ਼ਤੀਆਂ ਨੇ। ਉਧਰ ਸਰਦਾਰ ਕੁਲਦੀਪ ਸਿੰਘ ਜੀ ਪਹਿਲਵਾਨ ਜਥੇਦਾਰ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹੋਏ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਪਰ ਕੁਸ਼ਤੀ ਮੈਦਾਨ ਦੇ ਵਿੱਚ ਪੱਟੀ ਵਾਲਾ ਜੱਸਾ ਤੇ ਦੂਸਰੇ ਪਾਸੇ ਮਨੀ ਹੈ ਆਲਮਗੀਰ ਦੀ ਧਰਤੀ ਦਾ, ਬਹੁਤ ਵਧੀਆ ਮੁਕਾਬਲਾ। ਹਾਂਜੀ ਸ਼ਿਵ ਭਾਈ, ਕਰਿਓ।
ਕਿ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ੍ਹ ਦੀਆਂ,
ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ।
ਉਹ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ।
ਉਹ ਸੁੱਖੀ ਕਕਰਾਲੇ ਵੇਖ ਲੈ, ਉਹ ਸੁੱਖੀ ਕਕਰਾਲੇ ਵੇਖ ਲੈ, ਸਰਬਜੀਤ ਸਿੰਘ ਜੀ ਡਿੰਪਲ ਬਲੇਜ ਸੰਸੇਰੀ ਨੀਅਰ ਡੇਰਾਬੱਸੀ,
ਮੁੱਲ ਮਿਹਨਤਾਂ ਲਾਈਆਂ ਦਾ। ਮੁੱਲ ਮਿਹਨਤਾਂ ਲਾਈਆਂ ਦਾ।
ਇੱਕ ਮਿੰਟ।
ਮਨਜੀਤ ਸਿੰਘ ਜੀ ਸਰਪੰਚ ਸੰਸੇਰੀ ਆਸਟ੍ਰੇਲੀਆ ਮੈਲਬੌਰਨ ਉਚੇਚੇ ਤੌਰ ਤੇ ਪਹੁੰਚੇ, ਬਹੁਤ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ।
ਹੈਲੋ।
ਔਰ ਇਹਨਾਂ ਵੀਰਾਂ ਵੱਲੋਂ ਪਹਿਲਵਾਨ ਜੱਸੇ ਪੱਟੀ ਵਾਲੀ ਕੁਸ਼ਤੀ ਪਰ ਜਿੱਤਣ ਵਾਲੇ ਪਹਿਲਵਾਨ ਦੇ ਲਈ 11,000 ਦਿੱਤਾ ਜਾਣਾ ਹੈ।
ਉਧਰ ਪ੍ਰੀਤ ਪਹਿਲਵਾਨ ਨਹੀਂ, ਉਹ ਰੀਸਾਂ ਵਿਦੇਸ਼ਾਂ ਚ ਵੱਸਦਾ ਹੈ। ਕਦੇ ਮੱਲਾਂ ਦੇ 1.5-1.5 ਲੱਖ, ਇਧਰ ਕਹਿੰਦੇ ਵੀ ਸੁੱਖੇ ਬਾਉਂਸਰ ਲਈ 21,000 ਰੁਪਈਆ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਸੁੱਖਿਆ, ਯਾਰਾਂ ਦਾ ਯਾਰ ਹੈ ਸੁੱਖਾ ਬਾਉਂਸਰ ਵੀ। 21,000 ਰੁਪਈਆ ਪ੍ਰੀਤ ਪਹਿਲਵਾਨ ਵੱਲੋਂ ਹੈ। ਉਧਰ ਕਹਿੰਦੇ ਪ੍ਰੀਤ ਪੂਰਾ ਖੁਸ਼ ਹੈ। ਔਰ ਜਿਹੜੀ ਕੁਸ਼ਤੀ ਜੱਸੇ ਵਾਲੀ ਹੈ, ਕਹਿੰਦੇ 1.5 ਲੱਖ ਦੀ ਮਾਲੀ ਦੀ, ਪਰ ਇਹ ਮਾਲੀਆਂ ਨੋਟ ਕਰਿਓ ਹੁਣ 2-2 ਲੱਖ ਰੁਪਏ ਦੀਆਂ, ਇਹ ਮਾਲੀਆਂ 2-2 ਲੱਖ ਰੁਪਏ ਦੀਆਂ। ਗਰਾਊਂਡ ਥੋੜਾ ਕਲੀਅਰ ਕਰ ਦਿਓ, ਬੇਨਤੀ ਹੈ। ਸ਼ਿਵ ਜੱਗਾ ਵੀਰ ਲੰਬੜ ਸਰਹਿੰਦ ਵਾਲਾ ਉਚੇਚੇ ਤੌਰ ਤੇ ਪੁੱਜਿਆ, ਨਾਲ ਹੀ ਗੋਲਾ ਸਰਪੰਚ ਜੀ ਬਲਾੜੀ ਵਾਲੇ ਪੁੱਜਿਆ ਹੈ। ਸਰਦਾਰ ਲਾਲ ਸਿੰਘ ਜੀ ਸਰਪੰਚ ਨੇ, ਬਹੁਤ ਬਹੁਤ ਧੰਨਵਾਦ।
ਲਓ, ਉਧਰ ਵੀਰ
ਲਾਲ ਸਿੰਘ ਜੀ ਸਰਪੰਚ ਲੰਗੜੋਈ ਵਾਲੇ, ਲਓ ਉਹ ਵੀ ਵੱਡੇ ਮਾਣ ਪੌਦੇ ਕਰਦੇ ਆ। ਸਰਦਾਰ ਲਾਲ ਸਿੰਘ ਜੀ ਸਰਪੰਚ ਲੰਗੜੋਈ, ਬਹੁਤ ਬਹੁਤ ਧੰਨਵਾਦ ਹੈ। ਉਧਰ ਚੱਲਦੀ ਹੋਈ ਕੁਸ਼ਤੀ ਮਾਈਕ ਜੱਸੀ ਤੇ ਸ਼ਿਵ ਦੇ ਹਵਾਲੇ ਹੈ।
ਲਓ ਨੋਟ ਕਰੋ, ਉਧਰ ਸਾਡਾ ਵੀਰ ਪੁੱਜਿਆ ਜੱਗੀ ਘੁੰਮਣ ਤੇ ਮਨੀ ਸੇਖੋਂ, ਕਹਿੰਦੇ 11,000 ਹੈ ਪਹਿਲਵਾਨ ਜੱਸੇ ਪੱਟੀ ਵਾਲੀ ਕੁਸ਼ਤੀ ਉੱਪਰ ਜਿੱਤਣ ਵਾਲੇ ਪਹਿਲਵਾਨ ਦੇ ਲਈ ਹੈ। ਨਾਲੇ ਸਾਡਾ ਭਰਾ ਰਮਨ ਚੌਹਾਨ ਪੁੱਜਿਆ, 5100, ਕਹਿੰਦਾ ਜਿੱਤਣ ਵਾਲੇ ਪਹਿਲਵਾਨ ਨੂੰ ਐਸ ਕੁਸ਼ਤੀ ਉੱਪਰ ਦਿੱਤਾ ਜਾਣਾ ਹੈ। ਇਹ ਨੋਟ ਕਰੋ, ਜੱਸੇ ਵਾਲੀ ਕੁਸ਼ਤੀ ਉੱਪਰ 5100 ਰੁਪਇਆ ਰਮਨ ਚੌਹਾਨ ਦੇ ਵੱਲੋਂ ਹੈ ਔਰ ਮਨੀ ਸੇਖੇ ਤੋਂ ਜੱਗੀ ਘੁੰਮਣ ਵੱਲੋਂ 11,000 ਦਿੱਤਾ ਜਾਣਾ। ਨੋਟ ਕਰੋ, ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਇਹਨਾਂ
ਵਾਹ ਜੀ ਵਾਹ, ਸਿਰੇ ਦਾ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ ਚੱਲਦਾ ਹੋਇਆ।
ਵਾਹ ਬਾਈ ਵਾਹ।
ਕਹਿੰਦੇ ਜਦ ਲੋਹਾ ਕੱਢਦਾ ਲੋਹੇ ਨੂੰ,
ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਉਹ ਮੁੱਲ ਪੈਂਦਾ ਨਹੀਂ ਵਾਕਈ ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਮੁੱਲ, ਅੱਜ ਇਹਨਾਂ ਮੈਦਾਨਾਂ ਦੇ ਵਿੱਚ ਬੈਠੇ ਆ।
ਫੋਕੇ ਲਲਕਾਰਿਆਂ ਦਾ। ਵਾਹ ਬਾਈ ਵਾਹ। ਮੈਦਾਨ ਦੇ ਵਿੱਚ ਵੱਡੀ ਬੇਨਤੀ ਆ ਵੀਰ ਜਿਹੜੇ ਬਾਦੂਆਂ ਅਖਾੜੇ ਵਿੱਚ ਉਹ ਸਾਈਡ ਤੇ ਹੋ ਜਾਓ। ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਹੱਥ ਮੰਜ਼ਲਾਂ ਦੇ ਸਿਰੇ ਤੇ ਲਾਉਣ ਨੂੰ
ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਆ ਦਿੰਦਾ,
ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ,
ਆਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਦਿਨ ਚੰਗੇ ਹੁੰਦੇ ਨਹੀਂ
ਲੈ ਆਉਣੇ ਪੈਂਦੇ ਨੇ।
ਸਰਦਾਰ ਸੁਰਜੀਤ ਸਿੰਘ ਜੀ ਕਕਰਾਲੀ ਦੇ ਵਾਸੋਂ ਨੇ ਮੇਰੇ ਨਾਲ ਸੰਪਰਕ ਬਣਾਇਓ। ਸਰਦਾਰ ਸੁਰਜੀਤ ਸਿੰਘ ਜੀ ਕਕਰਾਲੀ ਕਿਸੇ ਦੀ ਐਕਟਰ ਮੇਰੀ।
ਜੱਗੇ ਜੱਗਾ ਸੰਤੇ ਮਾਜਰੀਆ, ਜਿਨ੍ਹਾਂ ਵੱਲੋਂ ਜਸਪੂਰਨ ਪਹਿਲਵਾਨ ਦਾ 5100 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾਣਾ।
ਸਰਤਾਜ ਸਿੰਘ ਜੀ,
ਜੱਗੇ ਸੰਤੇ ਮਾਜਰੀ ਦਾ ਧੰਨਵਾਦ ਹੈ। ਸਿੰਮਾ ਸੇਖੋਂ, ਰਾਜਾ ਰਜੀਵ ਧੰਨੇ ਉਹਨਾਂ ਦਾ, ਰਮਨ ਚੌਹਾਨ ਦਾ, ਪ੍ਰਿੰਸ ਢਿੱਲੋਂ ਦਾ ਤੇ ਹਰਕੀਰਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੁਰਜੀਤ ਭਾਈ ਮਾੜੇ ਇੱਧਰ ਆ ਜਾਓ ਸਟੇਜ ਵਾਲੇ ਪਾਸੇ। ਸਰਦਾਰ ਸਰਤਾਜ ਸਿੰਘ ਜੀ,
ਹੈਲੋ, ਉਧਰ ਭਾਨਾ ਸਿੱਧੂ ਮੇਰਾ ਵੀਰ ਚੇਚੇ ਤੌਰ ਤੇ ਪੁੱਜ ਰਿਹਾ ਹੈ, ਉਹਨਾਂ ਦੀ ਪੂਰੀ ਟੀਮ ਜਿਹੜੀ ਪੁੱਜ ਰਹੀ ਹੈ, ਬਹੁਤ ਬਹੁਤ ਧੰਨਵਾਦ ਕਰ ਰਿਹਾ ਭਾਨਾ ਸਿੱਧੂ, ਆਯੂ ਠਾਕੁਰ ਉਹਨਾਂ ਦੇ ਨਾਲ ਹੀ ਜਰਨੈਲ ਸਿੰਘ ਜੀ, ਰੈਪਰ ਮਣੀ ਦੇ ਮਹਿੜੀ, ਗੁਰਦੀਪ ਮਾਵੀ, ਅਰਸ਼ ਮੁੰਡੀ, ਦਿਲਮਨ ਮੁੰਡੀ,
ਪ੍ਰਿਤਪਾਲ ਸਿੰਘ ਜੀ, ਮਲਕੀਤ ਸਿੰਘ ਜੀ ਸਾਡੇ ਗ੍ਰੰਥੀ ਸਾਹਿਬ, ਜਿਨ੍ਹਾਂ ਦੇ ਮਾਨ ਸਨਮਾਨ ਕੀਤੇ ਜਾ ਰਹੇ ਆ ਸਾਡੀ ਮੇਲਾ ਕਮੇਟੀ ਵੱਲੋਂ।
ਬਹੁਤ ਬਹੁਤ ਧੰਨਵਾਦ ਹੈ। ਭਾਨਾ ਸਿੱਧੂ ਦੇ ਨਾਲ ਹੀ ਬਾਟੀ ਕਾਲੋ ਕੇ ਕਾਲਾ ਮੌੜਾ ਆਪਣਾ ਚੇਅਰਮੈਨ ਜੀ ਚੇਚੇ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ। ਸਰਜੀਤ ਕਕਰਾਲੀ ਜੀ ਜਰੂਰ ਲਾਈਵ ਵਾਲੇ ਕੈਮਰੇ ਕੋਲੇ ਪਲੀਜ਼ ਪਿੰਕੀ ਭਲਵਾਨ ਦੇ ਕੋਲ ਪੁੱਜੋ। ਉਧਰ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਹੈ, ਨਾਲ ਹੀ ਸਾਡੇ ਮੌਲਵੀ ਵੀਰ ਜਿਹੜੇ ਉਹਨਾਂ ਦਾ ਮਾਨ ਸਨਮਾਨ ਤੇ ਨਾਲ ਹੀ ਪੰਡਤਾਂ ਦਾ ਜਿਹੜਾ ਸਾਡੇ ਬ੍ਰਾਹਮਣ ਸਾਡੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਹੈ। ਅਹਿਮਦ ਸ਼ਾਸਤਰੀ ਜੀ ਉਚੇਚੇ ਤੌਰ ਤੇ ਪੁੱਜੇ ਹੈ, ਮਨੀਸ਼ ਸ਼ਾਸਤਰੀ ਜੀ ਪੁੱਜੇ ਹੈ, ਸਰਤਾਜ ਸਿੰਘ ਜੀ, ਮਨਦੀਪ ਸਿੰਘ ਜੀ, ਪ੍ਰਿਤਪਾਲ ਸਿੰਘ ਜੀ, ਤੌਫੀਕ ਜੀ ਉਚੇਚੇ ਤੌਰ ਤੇ ਪੁੱਜੇ ਹੈ।
ਭਾਈ ਰੂਪਸ, ਓ ਹੋ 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 ਹੋ, ਆ ਕੌਣ ਜਿੱਤਿਆ?
ਆ ਕਹਿੰਦੇ ਪੱਟੀ ਵਾਲਾ ਜੱਸਾ ਏ।
ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਵਾਹ ਬਈ ਵਾਹ।
ਆਹ ਪ੍ਰਿਤਪਾਲ ਪਹਿਲਵਾਨ ਫਗਵਾੜਾ। ਮਨਿੰਦਰ ਸਿੰਘ ਜੀ, ਸਾਡੇ ਨਿਆਣ ਸਿੰਘ।